ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਜੇ ਗੱਲ ਕਰੀਏ ਤਾਂ ਇਸ ਵੇਲੇ ਅਖਾੜਾ ਪੂਰਾ ਭਖਿਆ ਹੋਇਆ ਦਿਖਾਈ ਦੇ ਰਿਹਾ ਹੈ, ਵੀ ਜੋਰਾਂ ਸ਼ੋਰਾਂ ਤੇ ਕੀਤਾ ਜਾ ਰਿਹਾ। ਅੱਜ ਸਾਡੇ ਨਾਲ ਮੌਜੂਦ ਨੇ ਜਿਹੜੇ ਕਿ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੇ ਨੇ ਬਲਾਕ ਤਲਵਾੜੇ ਤੋਂ, ਜ਼ੋਨ ਸੰਸਾਰਪੁਰ ਤੋਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਤੁਹਾਡਾ ਜੀ?
ਮੈਂ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਬੋਲਦੀ ਹਾਂ ਕਾਂਗਰਸ ਪਾਰਟੀ ਦੀ।
ਇਹ ਕਿਹੜੀ ਤੁਹਾਡੀ ਜ਼ੋਨ ਹੈ ਜੀ?
ਜ਼ੋਨ ਮੇਰੀ ਸੰਸਾਰਪੁਰ ਹੈ ਜੀ।
ਕਿਹੜੀ ਚੋਣ ਲੜ ਰਹੇ ਹੋ?
ਚੋਣ ਮੈਂ ਲੜ ਰਹੀ, ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੀ ਹਾਂ।
ਹਾਂਜੀ, ਹੁਣ ਤੁਸੀਂ ਪਿੰਡਾਂ ਵਿੱਚ ਜਾ ਰਹੇ ਹੋ, ਕਿਸ ਤਰ੍ਹਾਂ ਦੀ ਤਿਆਰੀ ਕੀਤੀ ਜਾ ਰਹੀ, ਕਿਸ ਤਰ੍ਹਾਂ ਦਾ ਲੋਕਾਂ ਦਾ ਪਿਆਰ ਮਿਲ ਰਿਹਾ?
ਪਿੰਡਾਂ ਵਿੱਚ ਜੀ ਬਹੁਤ ਪਿਆਰ ਮਿਲ ਰਿਹਾ। ਪਿੰਡਾਂ ਵਿੱਚ ਸਾਰੇ ਕਹਿੰਦੇ ਆ ਵੀ ਕੋਈ ਘਬਰਾਣੇ ਵਾਲੀ ਗੱਲ ਨਹੀਂ, ਉਹ ਤੁਹਾਡੀਆਂ ਹੀ ਵੋਟਾਂ ਆ। ਕਿਉਂ ਆਮ ਆਦਮੀ ਪਾਰਟੀ 'ਚੋਂ ਤਾਂ ਉੱਦਾਂ ਵੀ ਉਹ ਅੱਕ ਚੁੱਕੇ ਹੋ ਆ, ਕੋਈ ਕੰਮ ਕਰਦੀ ਨਹੀਂ, ਧਮਕੀਆਂ ਦੁਆਰਾ ਗੁੰਡਾਗਰਦੀ ਆ ਜੀ, ਗੁੰਡਾਗਰਦੀ ਬਹੁਤ ਆਮ ਆਦਮੀ ਪਾਰਟੀ ਦੀ ਹੈ।
ਜੀ ਹਾਂਜੀ, ਹੁਣ ਤੁਸੀਂ ਇਹ ਵੋਟ ਮੰਗਣ ਲਈ ਜਾ ਰਹੇ ਹੋ, ਲੋਕਾਂ ਦੁਆਰਾ ਮੁਸ਼ਕਲਾਂ ਵੀ ਦੱਸੀਆਂ ਜਾ ਰਹੀਆਂ?
ਹਾਂਜੀ, ਬਹੁਤ ਮੁਸ਼ਕਲਾਂ ਦੱਸਦੇ ਆ ਲੋਕੀ।
ਕਿਹੜੀ ਕਿਹੜੀ ਮੁਸ਼ਕਲਾਂ ਹੈ?
ਪਹਿਲਾਂ ਤਾਂ ਬੀਬੀਆਂ ਦੇ ਵਿਚਾਰੇ ਹਜ਼ਾਰ ਹਜ਼ਾਰ ਰੁਪਏ ਦੀ ਗੱਲ ਆ, ਬੀਬੀਆਂ ਕਹਿੰਦੀਆਂ ਹਜ਼ਾਰ ਹਜ਼ਾਰ ਰੁਪਇਆ ਨਹੀਂ ਦਿੱਤਾ। ਫਿਰ ਕੱਲੀ ਕੱਲੀ ਦੀ 42 42 ਹਜ਼ਾਰ ਤਾਂ ਇਹੀ ਬਣ ਗਿਆ 4.5, 4 ਸਾਲ 'ਚ। ਹੋਰ ਇਹਨਾਂ ਨਾਲ ਕੀ ਦੇਣਾ? ਵਾਅਦੇ ਕਰਦੇ ਆ ਬਸ, ਜੁਮਲੇ ਵਾਲੀ ਸਰਕਾਰ ਆ, ਤੁਹਾਨੂੰ ਪਤਾ ਹੀ ਆ।
ਹੁਣ ਪਹਿਲੀ ਵਾਰ ਆਮ ਆਦਮੀ ਪਾਰਟੀ ਚੋਣਾਂ ਲੜ ਰਹੀ ਹੈ, ਕਿਉਂਕਿ ਪਹਿਲੇ ਦੋ ਫਾਈਟਾਂ ਹੁੰਦੀ ਸੀਗੀਆਂ ਕਾਂਗਰਸ ਔਰ ਬੀਜੇਪੀ ਵਿੱਚ। ਕਿਵੇਂ ਦੇਖਦੇ ਹੋ ਮੁਕਾਬਲਾ?
ਮੁਕਾਬਲਾ ਜੀ ਇੱਕ ਤਰਫਾ ਮੁਕਾਬਲਾ, ਕੋਈ ਆਮ ਆਦਮੀ ਪਾਰਟੀ ਦਾ ਤਾਂ ਕੋਈ ਮੁਕਾਬਲਾ ਹੀ ਨਹੀਂ ਹੈ, ਸਾਡਾ ਇੱਕ ਤਰਫਾ ਮੁਕਾਬਲਾ। ਜਿੰਨੇ ਸਾਡੇ ਵਰਕਰ ਆ ਸਾਰੇ ਕੰਮ ਕਰ ਰਹੇ ਆ, ਆਪਣੇ ਜੋਰਾਂ ਸ਼ੋਰਾਂ ਤੇ ਕੰਮ ਕਰ ਰਹੇ ਆ। ਇੰਨਾ ਮਤਲਬ ਖੁਸ਼ੀ ਮਿਲਦੀ ਆ ਜਾ ਕੇ, ਘਰ ਘਰ ਜਾ ਕੇ ਖੁਸ਼ੀ ਮਿਲਦੀ ਆ, ਰਿਸਪੌਂਸ ਅੱਛਾ ਆ ਜੀ।
ਹੁਣ ਤੁਸੀਂ ਵੋਟ ਮੰਗਣ ਜਾ ਰਹੇ, ਕਿਹੜੇ ਮੁੱਦਿਆਂ ਤੇ ਤੁਹਾਡੇ ਕੋਲ ਵੋਟ ਮੰਗੀ ਜਾ ਰਹੀ ਹੈ? ਕਿਹੜੇ ਮੁੱਦੇ ਨੇ, ਕਿਹੜੇ ਕੰਮ ਨੇ ਜਿਹਨਾਂ ਆਧਾਰ ਤੇ ਵੋਟ ਮੰਗੀ ਜਾ ਰਹੀ ਹੈ?
ਆਧਾਰ ਤੇ ਜੀ ਪਿੰਡਾਂ 'ਚ ਸੜਕਾਂ ਨਹੀਂ ਹੈ, ਰੋਡ ਕੋਈ ਨਹੀਂ ਹੈ, ਸਰਪੰਚਾਂ ਨੂੰ ਧਮਕਾਇਆ ਜਾਂਦਾ, ਕੋਈ ਗ੍ਰਾਂਟ ਨਹੀਂ ਮਿਲਦੀ ਦਾ ਨਾ। ਜੇ ਗ੍ਰਾਂਟਾਂ ਮਿਲਦੀਆਂ ਆ ਤਾਂ ਉਹਨਾਂ ਦੇ ਵਰਕਰ ਜਿਹੜੇ ਆ, ਕੋਈ ਜਿਹੜੇ ਖਾਸ ਖਾਸ ਪਿੰਡਾਂ ਦੇ ਉਹਨਾਂ ਦੇ ਬੰਦੇ ਆ, ਉਹ ਕਹਿੰਦੇ ਸਾਡੀ ਅਸੀਂ ਲਾਵਾਂਗੇ। ਸਰਪੰਚ ਵਿਚਾਰਾ ਉੱਥੇ ਕੀ ਕਰੇ? ਆ ਦਾਣਿਆਂ ਦੀ ਗੱਲ ਸੁਣੋ, ਮੇਰਾ ਪਿੰਡ ਸੀਪਰੀਆਂ ਹੈ ਜੀ, ਦਾਣਿਆਂ ਦੀ ਗੱਲ ਸੁਣੋ, ਪਰਸੋਂ ਚੌਥ ਦੀ ਗੱਲ ਆ, ਥੋੜੇ ਦਿਨ ਦੀ, ਦਾਣੇ ਆਣੇ ਸੀਗੇ, ਦਾਣੇ ਆਏ ਵੀ, ਆ ਕੇ ਥੋੜੇ ਘਰਾਂ ਨੂੰ ਦਾਣਿਆਂ ਨੂੰ ਗਰੀਬਾਂ ਨੂੰ ਵੰਡੇ, ਉਹ ਇੰਸਪੈਕਟਰ ਦੇ ਪੇਸ਼ ਕਰ ਦਿੱਤਾ ਸਰਪੰਚ ਨੂੰ, ਦਾਣੇ ਵਾਪਸ ਚਲੇ ਗਏ। ਸਾਡੇ ਗਰੀਬਾਂ ਦੇ ਦਾਣੇ ਇਹ ਮਾਰ ਰਹੇ ਆ, ਦਾਣੇ ਨਹੀਂ ਦਿੰਦੇ। ਇਹ ਚੋਣਾਂ ਦਾ ਕਨੈਕਸ਼ਨ ਗਰੀਬਾਂ ਦੇ ਦਾਣਿਆਂ ਨਾਲ ਕੀ ਆ, ਤੁਸੀਂ ਦੱਸੋ।
ਹੁਣ ਤੁਸੀਂ ਇੱਕ ਮਹਿਲਾ ਹੋ, ਮਹਿਲਾ ਮਹਿਲਾ ਦਾ ਦੁੱਖ ਸਮਝ ਸਕਦੀ ਹੈ। ਮਹਿਲਾ ਵੱਲੋਂ ਵੀ ਕੋਈ ਮੁਸ਼ਕਲਾਂ ਦੱਸੀਆਂ ਜਾ ਰਹੀਆਂ?
ਹਾਂਜੀ, ਮੁਸ਼ਕਲਾਂ ਦੱਸੀ ਜਾਂਦੀਆਂ ਜੀ, ਮੁਸ਼ਕਲਾਂ ਬਹੁਤ ਦੱਸਦੇ ਆ। ਦਾਣਿਆਂ ਦੇ ਕਾਟ ਨਹੀਂ ਬੱਚੇ ਬਣਦੇ, ਜਿਹੜੀਆਂ ਗਰੀਬ ਤੋਂ ਗਰੀਬ ਆ ਉਹਨਾਂ ਦੇ ਦਾਣਿਆਂ ਦੇ ਕਾਟ ਬਿਲਕੁਲ ਨਹੀਂ ਬਣਦੇ, ਬਣ ਦਿੰਦੇ, ਸਾਈਡਾਂ ਖੁੱਲਦੀਆਂ ਨਹੀਂ। ਉੱਥੇ ਵਿਚਾਰੇ ਸਰਪੰਚ ਕੀ ਕਰਨ? ਸਾਈਡਾਂ ਤਾਂ ਖੁੱਲਦੀਆਂ ਨਹੀਂ ਹੈਗੀਆਂ, ਸਰਪੰਚ ਕੀ ਕਰਨ? ਇਹਨਾਂ ਨਾਲ ਜੀ ਧੱਕਾਸ਼ਾਹੀ ਕਰਦੇ ਆ। ਜਿਹੜੇ ਕੋਈ ਬੰਦੇ ਜਾਂਦੇ ਆ, ਉਹ ਇਹ ਬੰਦੇ ਭੇਜਦੇ ਆ, ਉੱਥੋਂ ਠਾਲ ਕੇ ਲਿਆਂਦੇ ਆ ਵੀ ਹਾਂ ਕਾਂਗਰਸ ਪਾਰਟੀ ਦੇਖਿਓ। ਹੋਰ ਦੱਸੋ, ਜ਼ਿਲ੍ਹਾ ਪ੍ਰੀਸ਼ਦ ਦੇ ਅਸੀਂ ਚੋਣਾਂ ਕਾਗਜ਼ ਬਣਾਉਂਦੇ ਸੀ, ਕਾਗਜ਼ਾਂ ਨਾਲ ਇਹਨਾਂ ਨਾਲ ਸਾਡੇ ਨਾਲ ਧੱਕਾਸ਼ਾਹੀ ਇੰਨੀ ਕੀਤੀ ਜਿਹੜੀ ਕਹਿਣ ਦੀ ਗੱਲ ਨਹੀਂ। ਕਿ ਉਹ ਅਫਸਰ ਵੀ ਡਰੇ ਆ ਉਹਨਾਂ ਦੇ, ਜਿੰਨੇ ਅਫਸਰ ਆ ਉਹ ਡਰੇ ਹੋ ਆ, ਕਿ ਉਹ ਸਰਕਾਰ ਇਹਨਾਂ ਦੀ ਹੈਗੀ ਆ, ਇਸ ਕਰਕੇ ਉਹ ਵੀ ਡਰਦੇ ਆ, ਉਹਨਾਂ ਨੂੰ ਵੀ ਇਹਨਾਂ ਦੇ ਮਗਰ ਲੱਗਣਾ ਪੈਂਦਾ।
ਇਹ ਜੀ ਧੱਕਾਸ਼ਾਹੀ ਕਰਦੇ ਆ।
ਵੀਡੀਓ ਦੇਖੀ ਸੀ ਇੱਕ ਵਾਰ ਤੁਹਾਡੇ ਮਤਲਬ ਕਿ ਠੇਕਾ ਖੁੱਲਦਾ ਪਿਆ ਸੀ, ਤੁਹਾਡੇ ਵੱਲੋਂ ਬੜਾ ਵਿਰੋਧ ਕੀਤਾ ਗਿਆ ਉਸ ਟਾਈਮ।
ਹਾਂਜੀ ਹਾਂਜੀ, ਉਹ ਦੇਖੋ ਸਰ, ਉਹ ਠੇਕਾ ਖੁੱਲਿਆ, ਉਹ ਜੇ ਠੇਕਾ ਉਹ ਨਾਂ ਦਾ ਉੱਥੋਂ ਬੰਦ ਕਰਾਤਾ ਇਹਨਾਂ ਨਾਲ, ਉੱਥੋਂ ਤਾਂ ਅਸੀਂ ਬੰਦ ਕਰਾਤਾ, ਥੋੜੀ ਦੂਰ 2 ਕਿਲੋਮੀਟਰ ਇਹਨਾਂ ਨੇ ਜਾ ਕੇ ਫਿਰ ਖੋਲ ਦਿੱਤਾ। ਇਹ ਤਾਂ ਨਸ਼ਿਆਂ ਤੇ ਕੰਮ ਆ, ਇਹਨਾਂ ਦਾ ਤਾਂ ਕੋਈ ਹੈ ਹੀ ਨਹੀਂ। ਇਹ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਆ, ਉਹ ਠੇਕੇ ਤੋਂ ਸਾਡੇ ਪਿੰਡ ਦਾ ਬੱਚਾ ਲਾਗੇ ਉੱਥੋਂ ਕੋਈ ਕਿਸੇ ਨਾਲ ਪੀਤੀ ਸੀ, ਉਹ ਬੱਚਾ ਗਿਆ ਆਪਣੇ ਕੰਮ ਗਿਆ, ਉਹਦੇ ਨਾਲ ਵਿੱਚ ਐਕਸੀਡੈਂਟ ਗੱਡੀ ਨਾਲ ਮਾਰਿਆ, ਉਹਦੀ ਲੱਤ ਟੁੱਟੀ ਹੋਈ ਉਹਦੀ। ਹੋਰ ਦੱਸਿਓ ਤੁਸੀਂ ਕੀ ਕਹਿਣਾ। ਠੀਕ ਨਹੀਂ?
ਹੁਣ ਕਿੰਨੇ ਕਿੰਨੇ ਪਿੰਡ ਤੁਹਾਡੀ ਜ਼ੋਨ ਵਿੱਚ ਆਉਂਦੇ ਨੇ?
ਮੇਰੇ ਪਿੰਡ 'ਚ ਕੋਈ ਹੁਣੇ 64 ਜਾਂ 70 ਪਿੰਡ ਆ। ਹਾਂਜੀ,
ਹੁਣ ਪਿੰਡਾਂ ਵਿੱਚ ਜਾ ਰਹੇ ਹੋ, ਕਿਸ ਤਰ੍ਹਾਂ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ?
ਬਹੁਤ, ਮੈਂ ਕਿਹਾ ਜੀ ਬਹੁਤ ਬਹੁਤ ਵਧੀਆ, ਬਹੁਤ ਵਧੀਆ ਮਿਲਦੇ ਆ। ਉਹ ਤਾਂ ਅੱਕ ਚੁੱਕੇ ਹੋ ਆਮ ਆਦਮੀ ਪਾਰਟੀ ਤੋਂ, ਇਹ ਤਾਂ ਇਹਨਾਂ ਦੀ ਪਾਰਟੀ ਤੋਂ ਅੱਕ ਚੁੱਕੇ ਆ। ਉਹ ਕਹਿੰਦੇ ਕਿ ਵੀ ਅਸੀਂ ਇਹ ਹੁਣ ਇਹਨਾਂ ਦੀ ਐਂਡ ਆਣੇ ਵਾਲੀ ਆ, ਬਸ ਸਿੱਧੀ ਗੱਲ ਆ।
ਤਾਂ ਉਹਨਾਂ ਦੇ ਜਿਹੜੇ ਉਮੀਦਵਾਰ ਖੜੇ ਉਹ ਤਾਂ ਕਹਿੰਦੇ ਕੰਮ ਹੀ ਬਹੁਤ ਹੋ ਗਏ ਆ, ਬੜੇ ਕੰਮ ਕੀਤੇ ਆਮ ਆਦਮੀ ਪਾਰਟੀ ਨੇ, ਮੁਹੱਲਾ ਕਲੀਨਿਕ ਖੋਲ੍ਹੇ ਆ, ਸੜਕਾਂ ਦਾ ਕੰਮ ਸ਼ੁਰੂ ਹੋ ਗਿਆ, ਹੋਰ ਆਪਣੇ ਨਸ਼ਿਆਂ ਦੇ ਵਿਰੁੱਧ ਪਿੰਡਾਂ ਵਿੱਚ ਆਪਣੇ ਸਟੇਡੀਅਮ ਨੂੰ ਪੈਸੇ ਦਿੱਤੇ ਜਾ ਰਹੇ।
ਦੇਖੋ ਜੀ, ਹਾਂਜੀ,
ਪਹਿਲੀ ਵਾਰ ਕਹਿੰਦੇ ਇਸ ਤਰ੍ਹਾਂ ਹੋਇਆ ਵੀ ਪਹਿਲੀ ਸਰਕਾਰਾਂ ਨੇ ਮਤਲਬ ਕਿ ਸਟੇਡੀਅਮ ਵਾਸਤੇ ਪੈਸੇ ਦਿੱਤੇ ਆ।
ਤੁਸੀਂ ਮੇਰੀ ਗੱਲ ਸੁਣੋ, ਪਹਿਲਾਂ ਤਾਂ ਸੜਕਾਂ ਦਾ ਬੁਰਾ ਹਾਲ ਹੈ, ਕਿੰਨੇ ਐਕਸੀਡੈਂਟ ਹੋਏ ਆ ਸਾਡੇ ਦਸੂਹੇ ਤੋਂ ਲਾ ਕੇ ਤਲਵਾੜੇ ਰੋਡ ਤੱਕ, ਕਿੰਨੇ ਐਕਸੀਡੈਂਟ ਹੋਏ। ਇਹ ਸੜਕਾਂ ਦੀ ਵਜ੍ਹਾ ਨਾਲ ਐਕਸੀਡੈਂਟ ਹੋਏ ਆ। ਅਸੀਂ ਗੱਡੀ ਲੈਂਦੇ ਨਵੀਂ, ਮੋਟਰਸਾਈਕਲ ਨਵਿਆਂ ਲੈਂਦੇ, ਉਹ 10 ਦਿਨਾਂ ਦੇ ਵਿੱਚ ਉਹਨਾਂ ਦੇ ਨੱਟ ਖੁੱਲੇ ਹੁੰਦੇ ਆ। ਇੱਦਾਂ ਦਾ ਸੜਕਾਂ ਦਾ ਬੁਰਾ ਹਾਲ ਹੈ ਇਹਨਾਂ ਨੇ ਕੀਤਾ ਆ। ਹੋਰ ਦੱਸੋ ਕੀ ਕਰਨਗੇ ਉਹ? ਹਾਂ, ਆ ਬਜਰੀਆਂ ਰੱਖ ਦਿੱਤੀਆਂ, ਜੁਮਲੇਬਾਜ਼ੀ ਕੀਤੀ ਉਹ ਇਹਨਾਂ ਨਾਲ, ਬਜਰੀ ਰੱਖ ਦਿੱਤੀ, ਉਹ ਕੰਮ ਕੋਈ ਮੁੱਦਾ ਹੈ ਨਹੀਂ ਇਹਨਾਂ ਕੋਲ। ਉਹ ਦੁਨੀਆ ਨੂੰ ਭਟਕਾਣੇ ਦੀ ਗੱਲ ਕਰਦੇ ਆ, ਹੋਰ ਕੁਛ ਨਹੀਂ ਕਰਦੇ।
ਹੁਣ ਤੁਸੀਂ ਲਾਸਟ ਵਿੱਚ ਆਪਣੇ ਜਿਹੜੇ ਜਿਹੜੇ ਜ਼ੋਨ ਦੇ ਪਿੰਡਾਂ ਦੇ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਉਹਨਾਂ ਨੂੰ ਇਹ ਅਪੀਲ ਕਰਨੀ ਚਾਹੁੰਦੀ ਆ, ਵੱਧ ਚੜ੍ਹ ਕੇ ਹਿੱਸਾ ਲਓ, ਇਹ ਕਾਂਗਰਸ ਪਾਰਟੀ ਨੂੰ ਜਿਤਾਓ, ਮੈਨੂੰ ਜਿਤਾਓ, ਫਿਰ ਅਸੀਂ ਕੰਮ ਕਰਾਂਗੇ। ਆਏ 27 ਚ ਕਾਂਗਰਸ ਪਾਰਟੀ ਆਣੇ ਵਾਲੀ ਆ, ਕਾਂਗਰਸ ਪਾਰਟੀ ਆਏਗੀ ਸਾਡੀ, ਅਸੀਂ ਕੰਮ ਜਿੰਨੇ ਪਿੰਡਾਂ ਦੇ ਜਿੰਨੇ ਰੁਕੇ ਪਿੰਡ ਸਭ ਦੇ ਕਰਾਵਾਂਗੇ, ਰੋਡ, ਸੜਕਾਂ, ਦਾਣੇ, ਫਿਰ ਉਹਨੂੰ ਨਸ਼ਿਆਂ ਤੋਂ ਵਿਰੁੱਧ ਆ ਜੀ, ਮੈਂ ਤਾਂ ਨਸ਼ਿਆਂ ਤੋਂ ਬਰਖਲਾਫ ਆ।
ਜਿੱਦਾਂ ਹੁਣ ਚੋਣਾਂ ਆ ਰਹੀ, ਇਹ ਚੋਣਾਂ ਦੇਖ ਕੇ ਹੀ 2027 ਦੇ ਵਿੱਚ ਪਤਾ ਲੱਗੂਗਾ ਕਿਹਦੀ ਸਰਕਾਰ ਬਣਦੀ ਹੈ।
ਹਾਂਜੀ ਜੀ, ਪਤਾ ਲੱਗ ਜਾਣਾ, ਇਹ ਚੋਣਾਂ ਆ ਗਈਆਂ ਤਾਂ ਪਤਾ ਲੱਗਣਾ ਇਹਨਾਂ ਨੂੰ। ਇਹਨਾਂ ਨੂੰ ਤਾਂ ਬਸ ਇੱਕ ਪਾਸੇ ਕਰਨੇ ਵਾਲੀ ਗੱਲ ਹੈ, ਇਹਨਾਂ ਤੇ ਬਹੁਤ ਅੱਕੀ ਆ ਦੁਨੀਆ, ਠੀਕ ਨਹੀਂ?
ਠੀਕ ਹੈ ਜੀ, ਠੀਕ ਹੈ ਜੀ,
ਉੱਪਰੋਂ ਸਰਕਾਰ ਦੂਜੀ ਆ, ਉਧਰੋਂ ਇਹ ਆ ਜੁਮਲੇਬਾਜ਼, ਬਸ ਇਹੋ ਹੀ ਆ। ਸੈਂਟਰ 'ਚ ਤਾਂ ਤੁਹਾਨੂੰ ਪਤਾ ਆ ਕੌਣ ਆ, ਤੁਹਾਨੂੰ ਪਤਾ ਉਧਰ ਤਾਂ ਧੱਕੇਸ਼ਾਹੀ ਹੁੰਦੀ ਹੁੰਦੀ ਆ, ਜਾਣੀ ਕਿ ਉਹੀ ਰੰਗ ਪੰਜਾਬ 'ਚ ਵੀ ਫੜਿਆ ਆ ਇਹਨਾਂ ਨੇ।
ਠੀਕ ਹੈ, ਠੀਕ ਹੈ ਜੀ।
ਬਸ ਜੀ।
ਗੱਲਬਾਤ ਕੀਤੀ ਹੈ ਜਿਹੜੇ ਕਿ ਜ਼ਿਲ੍ਹਾ ਪਰਿਸ਼ਦ ਦੀ ਚੋਣ ਲੜ ਰਹੇ ਜਸਵਿੰਦਰ ਕੌਰ ਜੀ ਨੇ, ਉਹਨਾਂ ਨੇ ਦੱਸਿਆ ਵੀ ਉਹ ਕਿਹੜੇ ਕੰਮ ਅਜੇ ਤੱਕ ਨਹੀਂ ਹੋਏ ਨੇ, ਔਰ ਬੀਬੀਆਂ ਨੂੰ ਲੈ ਕੇ ਇਹਨਾਂ ਨੇ ਕਿਹਾ ਵੀ ਅਜੇ ਤੱਕ ਇਸ ਟਾਈਮ ਦੀ ਗੱਲ ਕਰੀਏ ਤਾਂ 42,000 ਦੇ ਕਰੀਬ ਉਹਨਾਂ ਦਾ ਪੈਸੇ ਬਣ ਚੁੱਕੇ ਹਨ, ਪਹਿਲੇ ਤੋਂ ਉਹ ਪੈਸੇ ਦਿੱਤੇ ਜਾਣ। ਬੀਬੀਆਂ ਨੂੰ ਵਾਅਦਿਆਂ ਦੇ ਵੀ ਇਹਨਾਂ ਨੇ ਗੱਲਬਾਤ ਕੀਤੀ ਔਰ ਪਿੰਡਾਂ ਵਿੱਚ ਜਿਹੜੇ ਵਿਕਾਸ ਹੋਏ ਆ ਉਹਨਾਂ ਬਾਰੇ ਵੀ ਦੱਸਿਆ ਕਿਸ ਤਰ੍ਹਾਂ ਦੇ ਵਿਕਾਸ ਹੋਏ ਆ, ਸੜਕਾਂ ਬਣੀਆਂ ਨਹੀਂ ਬਣੀਆਂ। ਔਰ ਨਵੀਂ ਖਬਰ ਲੈ ਕੇ ਜਲਦ ਮਿਲਾਂਗੇ, ਤੁਸੀਂ ਦੇਖਦੇ ਰਹੋ Punjab Nation News.